ਅਸੀਂ ਪਹੁੰਚੇ ਹਾਂ ਪਿੰਡ ਠੱਠੀਆਂ, ਜੋ ਕਿ ਬਾਬਾ ਬਕਾਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪੈਂਦਾ ਅਤੇ ਜ਼ਿਲ੍ਹਾ ਅੰਮ੍ਰਿਤਸਰ, ਕਿਉਂਕਿ ਆ ਤੁਹਾਨੂੰ ਵੀਰ ਦੇ ਘਰ ਤੇ ਮਾਤਾ ਜੀ ਇੱਕ ਬਜ਼ੁਰਗ ਆਪਣੇ ਦਫ਼ਤਰ ਅੱਗੇ ਬੈਠੇ ਹੀ ਜਾ ਕੇ, ਤੇ ਮੈਂ ਦਫ਼ਤਰ ਅੱਗੇ ਨਹੀਂ ਸੀ ਤੇ ਮਾਤਾ ਜੀ ਕੋ ਪੁੱਛਿਆ ਕਿ ਮਾਤਾ ਜੀ, ਕੀ ਆ ਗੱਲ ਤੁਹਾਨੂੰ, ਤੁਸੀਂ ਇੱਥੇ ਪਰੇਸ਼ਾਨ ਕਿਉਂ ਬੈਠੇ? ਤੇ ਮਾਤਾ ਮੇਰੇ ਅੱਗੇ ਰੋ ਪਈ ਤੇ ਉਹਨਾਂ ਨੇ ਆਪਣੀ ਘਰ ਦੀ ਹਾਲਤ ਮੈਨੂੰ ਆਣ ਕੇ ਵਿਖਾਈ ਆ ਕਿ ਸਾਡੇ ਘਰ ਜਿਹੜੇ ਆ ਇਹ ਬਿਲਕੁਲ ਜਿਹੜੇ ਆ ਢੱਠੇ ਗਏ ਆ, ਕਿਉਂਕਿ ਪਹਿਲਾਂ ਮੇਰੀ ਤੇ ਤੁਹਾਨੂੰ ਆ ਲਾਈਵ ਤਸਵੀਰਾਂ ਦਿਖਾ ਰਹੇ ਆ। ਤੇ ਇੱਕ ਕਮਰਾ ਉਹਨੇ ਪਹਿਲਾਂ ਬਾਲੇ ਜਿਹੜੇ ਆ ਉਹਨੇ ਦੇ ਦਿੱਤੇ, ਵੇਚ ਦਿੱਤੇ। ਉਸ ਤੋਂ ਬਾਅਦ ਫਿਰ ਉਹਨੂੰ ਕੋਈ ਸਾਹ ਦੀ ਬਿਮਾਰੀ, ਇਸ ਟਾਈਮ ਇਹ ਵੀਰ ਨੂੰ ਸਾਹ ਦੀ ਬਿਮਾਰੀ ਹੋ ਗਈ ਆ, ਤੇ ਮਾਤਾ ਜੀ ਨੇ ਕੁਛ ਇਲਾਜ ਤੇ ਅਤੇ ਕਰਾਉਣ ਵਾਸਤੇ ਇਹਦੇ ਕੋਠੇ ਦੇ ਬਾਲੇ ਜਿਹੜੇ ਆ ਮਤਲਬ ਉਹ ਲਾਹ ਕੇ ਵੇਚ ਦਿੱਤੇ ਜਾਂ ਇਹ ਵੀਰ ਵੱਲੋਂ ਲਾਏ ਗਏ, ਤੇ ਹੁਣ ਇਹਨਾਂ ਦੇ ਬਿਲਕੁਲ ਜਿਹੜੀ ਆ ਸਿਰ ਦੇ ਉੱਤੇ ਛੱਤ ਨਹੀਂ ਆ। ਤੇ ਆਪਾਂ ਜਿਹੜੇ ਲੱਖਾਂ ਰੁਪਈਆਂ ਦੇ ਲੰਗਰ ਲਾਉਂਦੇ ਆ, ਤੇ ਆ ਮਾਤਾ ਬਜ਼ੁਰਗ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ, ਤੇ ਹੋਰ ਵੀ ਇੱਥੇ ਬੀਬੀਆਂ ਮੌਜੂਦ ਆ ਤੇ ਇਸ ਕੰਡੀਸ਼ਨ ਦੇ ਵਿੱਚ ਆ। ਆ ਇੱਕ ਤਖਤਪੋਸ਼ ਆ ਜਿਹੜਾ ਇੱਥੇ ਵਿਚਾਰੇ ਸੌਂਦੇ ਆ ਤੇ ਆਪਣਾ ਜੂਨ ਬਸੇਰਾ ਕਰਦੇ। ਤੇ ਆਹ ਵੇਖੋ ਘਰ ਦੇ ਹਾਲਾਤ, ਤੇ ਆਹ ਜਿਹੜਾ ਵਾ ਇੱਥੇ ਜਿਹੜਾ ਵਾ ਸੌਂਦੇ ਆ, ਇਹਦੇ ਥੱਲੇ ਜਿਹੜਾ ਮੀਂਹ ਆਇਆ, ਜਿਹੜਾ ਕੱਲ੍ਹ ਪਰਸੋਂ ਦਾ ਮੀਂਹ ਬਹੁਤ, ਇਹਨਾਂ ਨੇ ਇਹਦੇ ਥੱਲੇ ਹੀ ਆਪਣਾ ਜਿਹੜਾ ਬਸੇਰਾ ਕੀਤਾ ਸੀ। ਤੇ ਤੁਹਾਨੂੰ ਆਪਾਂ ਲਾਈਵ ਤਸਵੀਰਾਂ ਠੱਠੀਆਂ ਤੋਂ ਵਿਖਾ ਰਹੇ ਹਾਂ। ਘਰ ਦੇ ਹਾਲਾਤ ਬਹੁਤ ਹੀ ਨਾਜ਼ੁਕ ਵਾ, ਤੇ ਇਹਨਾਂ ਵੀਰਾਂ ਦੀ ਜਿਹੜੀ ਆ ਵੱਧ ਤੋਂ ਵੱਧ ਜਿਹੜੀ ਮਦਦ ਕੀਤੀ ਜਾਵੇ। ਆਪਾਂ ਨਾਲ ਗਲੀ ਗਵਾਂਢ ਨੂੰ ਵੀ ਇੱਥੇ ਸੱਦਿਆ ਤੇ ਇਹਨਾਂ ਨੂੰ ਵੀ ਪੁੱਛਦੇ ਹਾਂ। ਤੇ ਆਹ ਵੇਖੋ ਵੀ ਘਰ ਦੇ ਜਿਹੜੇ ਹਾਲਾਤ ਆ, ਇਹ ਖੰਡਰ ਬਣੇ ਹੋਏ ਆ, ਤੇ ਮਾਤਾ ਜੀ ਤਾਂ ਆ ਵੀਰ ਜੀ ਇੱਥੇ ਆਪਣਾ ਜਿਹੜਾ ਇਹ ਗੁਜ਼ਾਰਾ ਕਰਦੇ ਆ। ਤੇ ਆਪਾਂ ਇਹਨਾਂ ਦੀ ਵੱਧ ਤੋਂ ਵੱਧ ਆਪਣੇ ਲੰਗਰ ਲਾਇਆਂ ਦਾ ਤਾਂ ਫੇਰ ਹੀ ਫਾਇਦਾ। ਆਹ ਵੇਖੋ ਖੰਡਰ ਬਣੇ ਪਏ ਆ ਤੇ ਘਰ ਦੇ ਹਾਲਾਤ ਜਿਹੜੇ ਬਹੁਤ ਨਾਜ਼ੁਕ ਵਾ, ਤੇ ਇਹ ਵੀਰ ਦੀ ਤੇ ਇਹ ਮਾਤਾ ਦੀ ਜਿਹੜੀ ਮਦਦ ਕੀਤੀ ਜਾਵੇ। ਤੇ ਹਾਂਜੀ, ਕੀ ਨਾਮ ਮਾਤਾ ਜੀ ਆਪਣਾ? ਹਾਂਜੀ ਹਾਂਜੀ, ਹਾਂ, ਕੋਈ ਨਹੀਂ, ਬੈਠਾ ਰਹਿ, ਬੈਠਾ ਰਹਿ ਵੀਰ। ਹਾਂਜੀ, ਆਹ ਵੀਰ ਆ, ਇਹਨੂੰ ਕੋਈ ਸਾਹ ਦੀ ਬਿਮਾਰੀ ਵੀ ਆ। ਤੇ ਵੀਰ, ਕੀ ਨਾਮ ਆਪਣਾ?
ਯਾਦਵਿੰਦਰ ਜੀ।
ਯਾਦਵਿੰਦਰ, ਤੇ ਤੁਸੀਂ ਹੁਣ ਆਪਣਾ ਨਸ਼ਾ ਕਰਦੇ ਆ ਕਿ ਹੁਣ ਹਟ ਗਏ ਆ?
ਨਹੀਂ, ਹਟ ਗਏ ਆ ਜੀ।
ਅੱਛਾ ਜੀ, ਤੇ ਹੁਣ ਕੀ ਡਾਕਟਰਾਂ ਨੇ ਕਿਹਾ ਤੁਹਾਨੂੰ?
ਡਾਕਟਰਾਂ ਨੇ ਮਨਾ ਕੀਤਾ ਨਸ਼ੇ ਤੋਂ ਜੀ।
ਹਾਂਜੀ।
ਤੇ ਸਾਹ ਦੀ ਬਿਮਾਰੀ ਆ ਮਤਲਬ।
ਤੇ ਕਿੱਥੇ ਇਲਾਜ ਚੱਲਦਾ ਤੁਹਾਡਾ?
ਇੱਥੇ ਆਪਣੇ ਬਾਬਾ ਬਕਾਲਾ ਸਾਹਿਬ।
ਅੱਛਾ ਜੀ, ਸਰਕਾਰੀ ਹਸਪੀਟਲ ਆ।
ਹਾਂਜੀ।
ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਵੀਰਾਂ ਭੈਣਾਂ ਨੂੰ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਮੇਰੇ ਕਮਰੇ ਛੱਤ ਪੈ ਜੇ, ਮੀਂਹ 'ਚ ਸੌਂਦੇ ਆ ਜੀ।
ਹਾਂ।
ਤੇ ਦਿਹਾੜੀ ਤੇ ਕੋਈ ਜੱਟ ਰੱਖਦਾ ਨਹੀਂ ਹੈ ਜੀ, ਸਾਹ ਦਾ ਕਰਕੇ ਕੰਮ ਨਹੀਂ ਹੁੰਦਾ।
ਹਾਂਜੀ। ਹਾਂ।
ਤੇ ਜੀ ਮੇਰਾ ਚਲੋ ਛੱਤ ਛੁੱਤ ਪੈ ਜੇ, ਮਦਦ ਕਰ ਦਿਓ ਥੋੜ੍ਹੀ ਬਹੁਤ ਜੀ।
ਅੱਛਾ ਜੀ, ਤੇ ਕੰਮ ਤੇ ਕਿਉਂ ਨਹੀਂ ਰੱਖਦੇ?
ਹਾਂਜੀ। ਕੰਮ ਤੇ ਹੀ ਸਾਹ ਦਾ ਕਰਕੇ ਜੀ।
ਅੱਛਾ ਜੀ।
ਬਿਮਾਰੀ ਸਾਹ ਬਹੁਤ ਚੜ੍ਹਦਾ ਜੀ।
ਅੱਛਾ ਜੀ। ਉਹ ਇਹ ਵੀ ਸਮਝਦੇ ਹੋਣੇ ਕਿ ਕਿਤੇ ਸਾਨੂੰ ਨਾ ਇਹ ਬਿਮਾਰੀ ਲੱਗ ਜੇ।
ਸਾਹ ਜਿੱਦਾਂ। ਹਾਂਜੀ ਹਾਂਜੀ, ਕੋਈ ਕਹਿੰਦਾ ਵੀ ਫਿਰ ਟੀ ਵੀ ਨਾ ਹੋਵੇ।
ਨਹੀਂ ਅਗਲਾ ਰੱਖਦਾ ਕਿ
ਹਾਂਜੀ, ਤੁਸੀਂ ਵੇਖ ਸਕਦੇ ਆ ਘਰ ਦੇ ਹਾਲਾਤ ਕਿ ਬਹੁਤ ਹੀ ਇਹ ਜਿਹੜੇ ਆ ਇੱਕ ਨਾਜ਼ੁਕ ਹਾਲਤ ਹੈ ਇਸ ਟਾਈਮ, ਤੇ ਵੀਰ ਦੀ ਵੀ ਕਾਫੀ ਜਿਹੜੀ ਸਿਹਤ ਆ ਉਹ ਨਹੀਂ ਸਹੀ ਹੈਗੀ, ਤੇ ਸਾਨੂੰ ਤੇ ਮਾਤਾ ਤੇ ਵੀ ਬਹੁਤ ਤਰਸ ਆਉਂਦਾ ਕਿ ਜਿਹੜੀ ਇਹ ਮਾਤਾ ਵਾ ਇੱਥੇ ਵਿਚਾਰੀ ਸੌਂਦੀ ਆ।
ਹਾਂਜੀ।
ਆਹ ਵੇਖੋ, ਆਹ ਇੱਕ ਪੱਖਾ ਵਾ ਤੇ ਆਹ ਇਹਦੇ ਥੱਲੇ ਹੀ ਆ ਜਿਹੜਾ ਪਤਾ ਨਹੀਂ ਵਿੱਚੇ ਸਮਾਨ ਆ ਤੇ ਵਿੱਚੇ ਹੀ ਜਿਹੜਾ ਵਾ ਆਪਣਾ ਸੌਂਦੇ ਆ ਤੇ ਵਿੱਚ ਹੀ ਕੋਈ ਹੋਊਗਾ ਥੋੜ੍ਹਾ ਬਹੁਤਾ, ਤੇ ਕੋਈ ਸਮਾਨ ਜਿਹੜਾ ਵਾ ਲਾਗੇ ਆਂਢ ਗੁਆਂਢ ਹੀ ਰੱਖਿਆ ਵਾ ਤੇ ਬਹੁਤ ਜ਼ਿਆਦਾ।
ਆਟਾ ਊਟਾ ਵੀ ਭਿੱਜ ਗਿਆ ਵੇ, ਸਮਾਨ ਢਕਿਆ ਤਰਪਾਲ ਪਾ ਕੇ।
ਤੇ ਹਾਂਜੀ, ਕੁਛ ਢਕਿਆ ਵਾ ਤਰਪਾਲ ਪਾ ਕੇ, ਵਿੱਚੇ ਵਿਚਾਰੇ ਸੌਂਦੇ, ਕੁਛ ਗੁਆਂਢ ਗੁਆਂਢ ਰੱਖਿਆ ਵਾ, ਤੇ ਬਹੁਤ ਘਰ ਦੇ ਹਾਲਤ ਜਿਹੜੀ ਆ ਮਾੜੀ ਆ।
ਹਾਂਜੀ।
ਤੇ ਸਾਡੀ ਵੀ ਪੱਤਰਕਾਰ ਆਪਾਂ ਮਾਤਾ ਜੀ ਨਾਲ ਵੀ ਗੱਲ ਕਰਾਉਂਦੇ ਤੇ ਬੀਬੀਆਂ ਇੱਥੇ ਹੋਰ ਵੀ ਉਹਨਾਂ ਨਾਲ ਬਾਅਦ ਚ ਕਰਦੇ। ਹਾਂਜੀ ਮਾਤਾ ਜੀ, ਕੀ ਨਾਂ ਜੀ?
ਮੇਰਾ ਨਾਂ ਵੀਰੋ ਜੀ।
ਹਾਂਜੀ, ਤੇ ਤੁਸੀਂ ਅੱਜ ਜੋ ਤੁਹਾਡੇ ਘਰ ਦੇ ਹਾਲਾਤ ਆ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ ਤੁਸੀਂ?
ਸਾਡੇ ਹਾਲਾਤ ਜ਼ਿਆਦੇ ਮਾੜੇ ਆ ਜੀ। ਸਾਡਾ ਮੁੰਡਾ ਠੀਕ ਨਹੀਂ ਸੀ ਰਹਿੰਦਾ ਤੇ ਅਸੀਂ ਬਾਲੇ ਬੂਲੇ ਵੇਚ ਕੇ ਤੇ ਗਾਡਰ ਵੇਚ ਕੇ ਤੇ ਉੱਤੇ ਲਾਤੇ।
ਹਾਂਜੀ, ਤੇ ਕੀ ਗੱਲ ਸੀ ਬੱਚੇ ਨੂੰ?
ਬੱਚਾ ਪਹਿਲਾਂ ਥੋੜ੍ਹਾ ਜਿਹਾ ਨਸ਼ਾ ਕਰਦਾ ਸੀ ਤੇ ਮੁੜ ਕੇ ਡਾਕਟਰਾਂ ਨੇ ਹਟਾਇਆ ਸੀ ਤੇ ਬਾਅਦ ਵਿੱਚ ਇਲਾਜ ਕਰਨ ਡਏ ਆ ਇਹਦਾ।
ਹਾਂਜੀ। ਕਾਹਦਾ ਇਲਾਜ ਕਰਾਉਂਦੇ?
ਇਹ ਸਾਹ ਦਾ।
ਅੱਛਾ, ਸਾਹ ਦੀ ਬਿਮਾਰੀ ਆ ਬੱਚੇ ਨੂੰ।
ਆ ਬੱਚੇ।
ਤੇ ਤੁਸੀਂ ਹੁਣ ਕੀ ਲੋਕਾਂ ਕੋਲ ਜਿਹੜੇ ਆਪਣੇ ਮਦਦ ਮੰਗਦੇ ਆ ਵੀ?
ਮੇਰੇ ਵਾ ਕੋਠੇ ਖੜੇ ਹੋ ਜਾਣ, ਪੈ ਜਾਣ।
ਅੱਛਾ ਜੀ।
ਹਾਂ।
ਹਾਂ, ਛੱਤ ਪੈ ਜੇ ਜਾਣੀ ਕਿ ਇਹਨਾਂ ਦੇ ਕਮਰੇ ਤੇ।
ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ, ਵੀ ਚਲੋ ਰਲ ਮਿਲ ਕੇ ਭੈਣ ਭਰਾ ਸਾਰੇ ਇਹਨਾਂ ਦੀ ਮਦਦ ਕਰਨ।
ਅਸੀਂ ਇਹੋ ਕਹਿੰਦੇ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਵਿਚਾਰਿਆਂ ਦੀ।
ਬੱਚਾ ਇਹਨਾਂ ਦਾ ਬਿਮਾਰ ਏ ਤੇ ਇਹ ਵਿਚਾਰੇ ਮੀਂਹ 'ਚ ਸੁ- ਸੌਂਦੇ, ਬਾਰਿਸ਼ ਆ।
ਹਾਂਜੀ।
ਚਲੋ ਰਲ ਮਿਲ ਕੇ ਭੈਣ ਭਰਾ
ਹਾਂਜੀ।
ਹਾਂ, ਮਦਦ ਕਰ ਦੇਣ ਮਾੜੀ ਮੋਟੀ ਵਿਚਾਰਿਆਂ ਦੀ।
ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਦੇ ਸਿਰ ਤੇ ਛੱਤ ਪੈ ਜੇ।
ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ?
ਹਾਂਜੀ।
ਅਸੀਂ ਇਹੋ ਭੈਣ ਜੀ ਕਹਿੰਦੇ ਹਾਂ ਕਿ ਮਦਦ ਕੀਤੀ ਜਾਵੇ ਇਹਨਾਂ ਦੀ, ਗਰੀਬਾਂ ਦੀ, ਚੱਲ ਵਿਚਾਰਿਆਂ ਦੀ।
ਹਾਂਜੀ।
ਆ ਵੀ ਕੱਲੀ ਮਾਈ ਪੁੱਤ ਵਿਚਾਰਾ ਬਿਮਾਰ ਆ।
ਤੇ ਬੱਚਾ ਹੁਣ ਤਾਂ ਨਹੀਂ ਮਾਤਾ ਜੀ ਕੋਈ ਨਸ਼ੇ ਨੁਸ਼ੇ ਦਾ ਕਰਕੇ ਤੇ ਨਹੀਂ ਵੇਚੇ ਕਿਤੇ ਗਾਡਰ?
ਚਲੋ।
ਨਹੀਂ
ਨਹੀਂ ਨਹੀਂ, ਹੁਣ ਨਹੀਂ।
ਨਹੀਂ ਜੀ ਨਹੀਂ,
ਹਾਂਜੀ।
ਇਲਾਜ ਦਾ ਕਰਕੇ ਜੀ।
ਹਾਂਜੀ,
ਇਲਾਜ ਕਰਾਇਆ ਬੇਟੇ ਦਾ।
ਇਲਾਜ ਦਾ ਕਰਕੇ ਜੀ।
ਇਲਾਜ ਦਾ ਕਰਕੇ ਕੀਤੀ। ਹਾਂਜੀ, ਆ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਵਿਖਾ ਰਹੇ ਆ, ਇਹ ਗਲੀ ਗਵਾਂਢ ਸਾਰਾ ਜਿਹੜਾ ਇੱਥੇ ਇਕੱਤਰ ਹੋਇਆ ਵਾ, ਤੇ ਬਾਕੀ ਆਪਾਂ ਇਹ ਜੋ ਵੀ ਇੱਥੇ ਸਾਰੇ ਭੈਣ ਭਰਾ ਵਾ ਇਹਨਾਂ ਦੇ ਮੂੰਹੋਂ ਸੁਣੋ।
ਹਾਂਜੀ, ਇਲਾਜ ਦਾ ਕਰਕੇ। ਹਾਂਜੀ, ਇਲਾਜ ਦਾ ਕਰਕੇ। ਹਾਂਜੀ। ਹਾਂਜੀ। ਉਹਨਾਂ ਨੂੰ
ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ, ਕਿ ਉਹਨਾਂ ਦੀ ਮਦਦ ਕੀਤੀ ਜਾਵੇ।
ਅਸੀਂ ਇਹਨਾਂ ਬਾਰੇ ਆਨੇ ਆ ਕਿ ਵਿਚਾਰਿਆਂ ਬਾਰੇ ਵੀ ਮਦਦ ਕੀਤੀ ਜਾਵੇ ਇਹਨਾਂ ਦੀ।
ਨਹੀਂ, ਮੀਂਹ ਦੇ ਵਿੱਚ ਸੌਂਦੇ ਆ ਇਹ।
ਹਾਂਜੀ।
ਹਾਂਜੀ, ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਇਹ ਘਰ ਦੇ ਹਾਲਾਤ ਤੇ ਬਹੁਤ ਬੁਰਾ ਹਾਲ ਆ, ਤੇ ਇਹ ਵੀਰ ਨੂੰ ਜਿਹੜੀ ਸਾਹ ਦੀ ਪ੍ਰੋਬਲਮ ਆ। ਹਾਂਜੀ ਵੀਰ, ਕੀ ਤੁਸੀਂ ਕੀ ਕਹਿਣਾ ਚਾਹੁੰਦੇ ਆ? ਮਾਤਾ ਜੀ, ਕੋਈ ਨੰਬਰ ਹੈਗਾ ਤੁਹਾਡੇ ਕੋਲ?
ਨਹੀਂ ਜੀ।
ਅੱਛਾ, ਫੋਨ ਨੰਬਰ ਨਹੀਂ ਹੈਗਾ।
ਹਾਂਜੀ।
ਤੇ ਮੈਂ ਆਪਣਾ ਨੰਬਰ ਦੇ ਦਿੰਦੀ ਹਾਂ ਤਾਂ ਕਿ ਜਿਹੜਾ ਵਾ ਮਾਤਾ ਜਿਹੜੀ ਆ ਮੇਰੇ ਕੋਲ, ਦਫ਼ਤਰ ਮੇਰਾ ਲਾਗੇ ਹੀ ਇਸੇ ਪਿੰਡ ਦੇ ਵਿੱਚ, ਹਾਈਵੇ ਰੋਡ ਠੱਠੀਆਂ ਦੇ ਮੇਰਾ ਦਫ਼ਤਰ ਆ, ਤੇ ਮਾਤਾ ਨੂੰ ਤੁਸੀਂ ਲੈ ਕੇ ਆ ਜਾਓਗੇ ਜਦੋਂ ਮੈਂ ਤੁਹਾਨੂੰ ਕਾਲ ਕਰੂੰਗੀ?
ਹਾਂਜੀ ਹਾਂਜੀ, ਮਾਤਾ ਨੂੰ ਲੈ ਕੇ ਆ ਸਕਦੇ ਹਾਂ, ਹਾਂਜੀ।
ਹਾਂਜੀ, ਤੇ ਮੇਰਾ ਨੰਬਰ ਨੋਟ ਕੀਤਾ ਜਾਵੇ। ਹਾਂਜੀ, ਨੜਿਨਵੇਂ ਇੱਕ ਇਕਵੰਜਾ ਤੇ ਇਕਵੰਜਾ ਪੰਜ ਸੌ ਛੇ ਨੰਬਰ ਹੈ ਜੀ ਮੇਰਾ।